ਜਿਹੜਾ ਵਿਰਾਸਤੀ ਹੈ ਨਾ, ਇਹਨੂੰ ਵਿਰਾਸਤੀ।
ਹਾਂਜੀ, ਹੁਣ ਸਾਡੇ ਸਾਹਮਣੇ ਸਾਡੇ ਪੰਜਾਬ ਦੀ ਆਨ ਤੇ ਸ਼ਾਨ ਤੇ ਬਾਨ ਸਰਦਾਰ ਕੁਲਤਾਰ ਸਿੰਘ ਜੀ ਸੰਧਵਾਂ, ਸਪੀਕਰ ਵਿਧਾਨ ਸਭਾ। ਸਤਿ ਸ਼੍ਰੀ ਅਕਾਲ ਸਰ। ਇਹ ਮੇਰੇ ਪਿੰਡ ਤੋਂ ਹੀ ਨੇ। ਇਹਨਾਂ ਨੇ ਸਾਡੇ ਪਿੰਡ ਦਾ ਨਾਂ ਰੌਸ਼ਨ ਕੀਤਾ ਪੰਜਾਬ ਵਿਧਾਨ ਸਭਾ ਦੇ ਵਿੱਚ, ਪੰਜਾਬ ਦੇ ਵਿੱਚ। ਤੇ ਇਹਨਾਂ ਦੇ ਜਿਹੜੇ ਬ੍ਰਦਰ ਹੈ, ਉਹ ਮੇਰੇ ਕਲਾਸਮੇਟ ਹੈ। ਇਹ ਮੇਰੇ ਬ੍ਰਦਰ ਦੇ ਕਲਾਸਮੇਟ ਹੈ, because ਅਸੀਂ ਇੱਕ ਫੈਮਿਲੀ ਹੈ, ਸਾਰੇ ਭੈਣ ਭਰਾ ਅਸੀਂ ਇਕੱਠੇ ਹੀ ਪੜ੍ਹੇ ਆ। ਤੇ ਸਾਨੂੰ ਇਹਨਾਂ ਤੇ ਪ੍ਰਾਊਡ ਹੈ ਵੀ ਇਹਨਾਂ ਨੇ ਸਾਡੇ ਪਿੰਡ ਦਾ ਨਾਂ ਰੌਸ਼ਨ ਕੀਤਾ ਹੈ। ਤੇ ਸੋ ਇਹਨਾਂ ਨੂੰ ਮੈਂ ਹੁਣ ਮਾਈਕ ਦਿੰਦਾ। ਤੇ ਸੋ ਬੱਚੇ ਜਿਹੜੇ ਸਾਡੇ ਆਏ ਆ, ਉਹਨਾਂ ਨੂੰ ਐਪਰੀਸ਼ੀਏਟ ਕਰਨਗੇ, ਉਹਨਾਂ ਬਾਰੇ ਬੋਲਣਗੇ।
ਤੇ ਭੈਣ ਜੀ, ਤੁਹਾਨੂੰ ਬਹੁਤ ਬਹੁਤ ਵਧਾਈ। ਇਹ ਨਾ ਪ੍ਰਮਾਤਮਾ ਦੀ ਕਿਰਪਾ ਹੁੰਦੀ ਜਿਹੜੇ ਬੱਚੇ ਲਾਇਕ ਨਿਕਲਦੇ ਆ। ਬਹੁਤ ਅੱਛੇ, ਬਹੁਤ ਵਧੀਆ।
ਹਾਰ ਪਾ ਕੇ ਸਨਮਾਨ।
ਹਾਰ ਪਾ ਕੇ। ਲਿਆਓ ਜੀ, ਲਿਆਓ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਦੇਖੋ, ਬੇਟੀ ਨੇ ਹਾਰ ਪਾ ਲਏ ਹੈਂ। ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ। ਕਿਆ ਬਾਤ।
ਲੈ ਵੀ ਪੁੱਤਰਾ, ਮੇਰੇ ਵੱਲੋਂ। ਸ਼ਾਬਾਸ਼।
ਕਮਾਲ, ਗੁੱਡ, ਵੈਰੀ ਗੁੱਡ।
ਇਹ ਪੁੱਤਰ ਸਾਡੇ ਨੂੰ ਬਹੁਤ ਮਾਣ ਦੀ ਗੱਲ। ਸਾਡੇ ਸਕੂਲ ਦਾ ਬੱਚਾ ਪੰਜਾਬ ਲੈਵਲ ਤੇ ਹੈ।
ਫਿਰ ਟੀਚਰ ਦਾ ਵੀ ਬਹੁਤ ਵੱਡਾ ਰੋਲ ਹੁੰਦਾ ਹੈ। ਸਭ ਤੋਂ ਵੱਡਾ ਰੋਲ ਹੀ ਟੀਚਰ ਦਾ ਹੈ।
ਬਿਲਕੁਲ, ਬਿਲਕੁਲ। ਬਿਲਕੁਲ ਜੀ, ਬਿਲਕੁਲ।
ਹੈ, ਪ੍ਰਿੰਸੀਪਲ ਸਾਹਿਬ ਦਾ ਕਰਾਉਣੇ ਜੀ।
ਪ੍ਰਿੰਸੀਪਲ ਸਾਹਿਬ ਤਾਂ ਕੱਲ੍ਹ ਦੇ ਹੀ ਨੱਚਦੇ ਫਿਰਦੇ ਆ।
ਬਹੁਤ ਬਹੁਤ ਵਧਾਈ। ਇੱਜ਼ਤ ਰੱਖ ਲਈ ਤੁਸੀਂ ਮਹਾਰਾਜ। ਸਿਮਰਨਜੋਤ ਕੌਰ, ਤੇ ਹੁਣ ਤੂੰ ਨਾ ਪੜ੍ਹਾਈ ਦੇ ਨਾਲ ਨਾਲ ਸਿਹਤ ਵੀ ਬਣਾਉਣੀ ਆ, ਠੀਕ ਆ? ਰੋਟੀਆਂ ਘੱਟ ਖਾਂਦੀ ਲੱਗਦੀ ਮੈਨੂੰ, ਹੈਂ?
ਦੋ ਦੋ ਤਾਂ ਥੋੜੀਆਂ ਫਿਰ, ਠੀਕ ਹੈ? ਤੇ ਐਕਸਰਸਾਈਜ਼ ਕਰਿਆ ਕਰਨੀ ਹੈ। ਉਹ ਵੇਖੀ, YouTube ਤੇ ਵੇਖ ਲਈ, ਠੀਕ ਹੈ? ਤੇ ਰੋਜ਼ ਅੱਧੇ ਤੋਂ ਲੈ ਕੇ ਪੌਣਾ ਘੰਟਾ ਜ਼ਰੂਰ ਲਾਉਣਾ, ਸੁਬਹ ਹੀ ਲਾਉਣਾ, ਠੀਕ ਹੈ? ਜੇ 2 ਘੰਟੇ ਪੜ੍ਹਨੀ, ਭਾਵੇਂ 1.5 ਘੰਟਾ ਪੜ੍ਹਨਾ ਕਰਨੀ, ਪਰ ਅੱਧਾ ਘੰਟਾ
ਇਹਦੇ ਸਰ ਸਾਇੰਸ ਚੋਂ 100 ਆਊਟ ਆਫ 100, ਮੈਥਮੈਟਿਕਸ ਚੋਂ 100 ਆਊਟ ਆਫ 100।
ਵੈਰੀ
ਬੱਚਾ ਸਾਡਾ ਸਾਇੰਸ ਵਾਲਾ ਬੱਚਾ ਹੈ।
ਕਿਆ ਬਾਤ!
ਪਲੱਸ 2 ਚੋਂ ਵੀ ਐਂ ਰੱਖਣੀ।
ਇਹ ਐਮੀਨੈਂਸ ਦਾ ਫਸਟ ਬੈਚ ਹੈ ਜਿਹੜਾ 9th ਚ ਲੱਗਿਆ ਸੀ, 10th eminence ਵਾਲੇ ਪਹਿਲੇ ਬੱਚੇ ਹੈ। ਪਹਿਲੇ ਜੀ ਆਪਾਂ ਕਮਾਲ ਕਰਤੀ ਕੁੜੀ ਨੇ।
ਵਾਹ ਵਾਹ ਵਾਹ!
ਕੱਲ ਪਰਸੋਂ ਲੱਗੇ ਸੀ ਇੱਕ ਆਰਟੀਕਲ ਜਿਵੇਂ ਐਮੀਨੈਂਸ ਹੈ ਤੇ
ਦੇ ਸਤਿਕਾਰਯੋਗ ਪ੍ਰਿੰਸੀਪਲ ਸਾਹਿਬ ਔਰ ਇੱਥੋਂ ਦੇ ਬਹੁਤ ਸਤਿਕਾਰਯੋਗ ਸਟਾਫ, ਸਾਰਾ ਹੀ ਬਹੁਤ ਵਧਾਈ ਦਾ ਪਾਤਰ ਹੈ,
ਨਾਲ ਖੜੋ।
ਜਿਨ੍ਹਾਂ ਦੀ ਪੜ੍ਹਾਈ ਹੋਈ ਬੱਚੀ, ਸਾਡੀ ਬੇਟੀ ਸਿਮਰਨਜੋਤ ਕੌਰ, ਜਿਹੜੀ ਕਿ ਮੈਰਿਟ ਦੇ ਵਿੱਚ ਆਈ ਹੈ ਆਪਦੇ 10ਵੀਂ ਦੇ ਐਗਜ਼ਾਮ ਦੇ ਵਿੱਚ। ਸੋ ਮੈਂ ਚਾਹੁੰਦਾ ਵੀ ਜਿੱਥੇ ਆਪਾਂ ਇਹਨਾਂ ਸਾਰਿਆਂ ਨੂੰ ਵਧਾਈ ਦਿੰਦੇ ਆ, ਉੱਥੋਂ ਬੱਚੇ ਤੁਸੀਂ ਪ੍ਰੇਰਨਾ ਵੀ ਲੈਣੀ ਹੈ ਤੇ ਇਸ ਬੱਚੀ ਦੇ ਇਸ ਵੱਡੇ ਕਾਰਨਾਮੇ ਦੇ ਨੂੰ ਆਪਾਂ ਉਹਨੂੰ ਤਸਲੀਮ ਕਰਦੇ ਹਾਂ, ਇੱਕ ਜੈਕਾਰਾ ਲਾਈਏ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੱਚਿਓ, ਜ਼ਿੰਦਗੀ ਦੇ ਵਿੱਚ ਜਿਹੜੀ ਮਾਂ-ਬਾਪ ਦੀ ਅਹਿਮੀਅਤ ਹੈ ਤੇ ਟੀਚਰਾਂ ਦੀ ਅਹਿਮੀਅਤ ਹੈ, ਬਹੁਤ ਜ਼ਿਆਦਾ ਹੈ। ਟੀਚਰ ਔਰ ਮਾਂ-ਬਾਪ ਰੱਬ ਦੇ ਬਰਾਬਰ ਹੈ। ਜਿਹੜੇ ਬੱਚੇ ਦੇ ਮਾਂ-ਬਾਪ ਉਹ ਤੋਂ ਖੁਸ਼ ਹੈ, ਜਿਹੜੇ ਸਟੂਡੈਂਟ ਦੇ ਟੀਚਰ ਉਹ ਤੋਂ ਖੁਸ਼ ਹੈ, ਉਹ ਸਭ ਲੋ ਜ਼ਿੰਦਗੀ ਦੇ ਵਿੱਚ ਜੋ ਚਾਹਵੇ ਉਹ ਮਿਲ ਜੂਗਾ। ਕਹਿੰਦੇ ਨਾ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ।
ਸੋਈ ਸੋਈ।
ਸੋ ਇਸ ਕਰਕੇ ਜਿਸ ਤਰ੍ਹਾਂ ਇਸ ਬੱਚੀ ਨੇ ਮਿਹਨਤ ਕੀਤੀ ਹੈ, ਤੁਸੀਂ ਵੀ ਸਾਰੇ ਕਰ ਸਕਦੇ ਹੋ। ਮਿਹਨਤ ਕਰੋ ਔਰ ਇਸ ਬੱਚੀ ਨੂੰ ਹੋਰ ਮਿਹਨਤ ਕਰਨ ਲਈ ਉਤਸ਼ਾਹਤ ਕਰਨ ਵਾਸਤੇ ਮੈਂ ਆਪਦੇ ਵੱਲੋਂ ਅਖਤਿਆਰੀ ਕੋਟੇ ਦੇ ਵਿੱਚੋਂ 31,000 ਰੁਪਏ ਦਾ ਇਸ ਬੱਚੀ ਨੂੰ ਬੱਲੇ ਦੇਣਾ।
31,000 ਰੁਪਇਆ।
ਸੋ ਪੜ੍ਹਨਾ ਹੈ ਦੱਬ ਕੇ, ਮਿਹਨਤ ਕਰਨੀ ਹੈ ਔਰ ਇਮਾਨਦਾਰੀ ਨਾਲ ਕਰਨੀ ਸਾਰਾ ਕੁਝ। ਜ਼ਿੰਦਗੀ ਵੀ ਇਮਾਨਦਾਰੀ ਨਾਲ ਜਿਉਣੀ ਹੈ ਔਰ ਬਹੁਤ ਵਧੀਆ ਬੁਲੰਦੀਆਂ ਤੇ ਤੁਸੀਂ ਚੜ੍ਹੋਗੇ। ਔਰ ਇੱਕ ਵਾਰੀ ਫੇਰ ਤੁਹਾਨੂੰ ਬਹੁਤ ਬਹੁਤ ਵਧਾਈ ਜੀ, ਬਹੁਤ ਵਧਾਈ, ਬਹੁਤ ਬਹੁਤ ਧੰਨਵਾਦ। ਸੱਚੀ ਪੱਲੇ।
ਇਹਦੇ ਵਿੱਚ ਨਿਸ਼ਾਨਾ ਹੋਣਾ ਚਾਹੀਦਾ। ਔਰ ਮੈਂ ਬਹੁਤੇ ਬੱਚਿਆਂ ਨੂੰ ਪੁੱਛਦਾ ਵੀ ਭਾਈ ਵੱਡੇ ਹੋ ਕੇ ਕੀ ਕਰਨਾ, ਕਹਿੰਦੇ ਸੋਚਾਂਗੇ। ਆਈ ਆ ਨਾ? ਸੋ ਉਹ ਕੰਮ ਗਲਤ ਆ। 8ਵੀਂ 9ਵੀਂ ਚੋਂ ਆਪਦਾ ਨਿਸ਼ਾਨਾ ਬਣਾਉਣਾ ਸ਼ੁਰੂ ਕਰ ਦਿਓ। ਜਿਹਦਾ ਵੀ ਨਿਸ਼ਾਨਾ ਜ਼ਿੰਦਗੀ 'ਚ ਹੈਗਾ, ਉਹ ਆਪਦੇ ਨਿਸ਼ਾਨੇ ਨੂੰ ਪਾ ਲੂਗਾ। ਸੋ ਮੈਨੂੰ ਬਹੁਤ ਖੁਸ਼ੀ ਹੋਈ ਜਦੋਂ ਮੈਂ ਬੇਟੀ ਨੂੰ ਪੁੱਛਿਆ ਵੀ ਫਿਰ ਮੈਰਿਟ 'ਚ ਤੁਸੀਂ ਆ ਗਏ ਹੋ, ਅੱਗੇ ਕੀ ਕਰਨਾ ਹੈ? ਤਾਂ ਬੇਟੀ ਨੇ ਕਿਹਾ ਮੈਂ ਪੜ੍ਹ ਕੇ ਡਾਕਟਰ ਬਣਨਾ ਹੈ। ਸੋ ਇਹ ਸਭ ਤੋਂ ਵੱਡੀ ਮੈਨੂੰ ਜਿਹੜੀ ਇਹ ਖੁਸ਼ੀ ਵਾਲੀ ਗੱਲ ਹੈ। ਔਰ ਇਸ ਤਰ੍ਹਾਂ ਦੀ ਸੋਚ ਤਾਂ ਆਉਂਦੀ ਹੈ ਜੇ ਬੱਚੇ ਦੇ ਟੀਚਰ ਮਿਹਨਤੀ ਹੋਣ, ਜੇ ਬੱਚੇ ਦੇ ਟੀਚਰ ਬੱਚਿਆਂ ਨੂੰ ਉਤਸ਼ਾਹਤ ਕਰਦੇ ਹੋਣ। ਸੋ ਇਹ ਬਹੁਤ ਵੱਡੀ ਗੱਲ ਹੈ। ਇਹ ਵਧਾਈ ਤੁਹਾਨੂੰ ਹੈ, ਤੁਹਾਡੇ ਸਾਰੇ ਸਟਾਫ ਨੂੰ ਹੈ। ਬਹੁਤ ਵਧਾਈ, ਬਹੁਤ ਵਧਾਈ। ਹੁਣ ਤਾਂ ਸਾਰਾ ਕੰਮ ਠੀਕ ਆ। ਘਬਰਾ ਗਈ। ਲੈ ਪੁੱਤ।
ਹੁਣ ਜੈਕਾਰਾ ਲਾ ਦਿਓ।
ਬੋਲੇ ਸੋ ਨਿਹਾਲ।
5 ਮਿੰਟ ਲਾਓ।
ਲਓ ਜੀ।
ਨਹੀਂ, ਨਹੀਂ, ਹਾਂਜੀ।
ਆ ਤੁਸੀਂ ਭੈਣ ਜੀ ਨੂੰ ਖਵਾ ਦਿਓ।
ਅਸੀਂ ਆਉਣ ਵਾਲੇ 2 ਸਾਲ ਤੱਕ ਸਰ ਫ੍ਰੀ ਪੜ੍ਹਾਉਣਾ, ਕੋਈ ਫੀਸ ਨਹੀਂ।
ਕਿਆ
ਸੁਧੀਰ ਸੋਈ, ਲੈਕਚਰਰ ਕੈਮਿਸਟਰੀ ਹਾਂ। ਮੈਂ ਇਸ ਬੇਟੀ ਦਾ ਇੰਚਾਰਜ ਹਾਂ।
ਜੀ।
ਤੇ ਮੈਨੂੰ ਖੁਸ਼ੀ ਹੈ ਕਿਉਂਕਿ ਮੈਂ ਐਸਓਈ ਦਾ ਨੋਡਲ ਵੀ ਰਿਹਾ।
ਜੀ।
ਇਹ ਬੱਚੀ ਸਭ ਤੋਂ ਪਹਿਲਾਂ ਮੇਰੇ ਕੋਲ ਐਡਮਿਸ਼ਨ ਇਹਦੀ ਹੋਈ ਸੀ। ਇਹਨੂੰ ਅਸੀਂ ਮਤਲਬ ਪੰਜਾਬ ਗਵਰਨਮੈਂਟ ਨੇ ਜਦੋਂ ਮਤਲਬ ਬਾਹਰ ਜਿੰਨੇ ਵੀ ਸ਼ੋਜ਼ ਹੋਏ ਨੇ, ਬਾਹਰ ਗਈ ਹੈ ਤੇ ਹਰ ਜਗ੍ਹਾ ਇਹ ਟੌਪ ਕੀਤਾ ਹੈ। ਇਸ ਵਾਰ ਵੀ ਇਹਦੇ ਨੰਬਰ ਦੇਖੇ ਮੈਂ, ਮੈਥ ਦੇ ਅੰਦਰ ਦੇਖੇ, ਸਾਇੰਸ ਦੇ ਅੰਦਰ ਦੇਖੇ, 100 ਬਟਾ 100, ਮਤਲਬ ਰੀਅਲੀ ਡਿਜ਼ਰਵ ਕਰਦੀ ਹੈ। ਔਰ ਇਹ ਮੈਂ ਵੀ ਵਿਸ਼ ਕਰਦਾ ਕਿ ਇਹ ਡਾਕਟਰ ਬਣੇ ਔਰ ਜ਼ਰੂਰ ਬਣੇ ਔਰ ਮੈਂ ਪੂਰੀ ਸਪੋਰਟ ਕਰਾਂਗਾ। ਮੇਰੇ ਵੱਲੋਂ ਜਿੰਨੀ ਵੀ ਹੈਲਪ ਦੀ ਲੋੜ ਹੋਏਗੀ, ਮੈਂ ਨਾਲ।
ਤੁਹਾਨੂੰ ਵਿਸ਼ਵਾਸ ਹੈ ਡਾਕਟਰ ਬਣੂਗੀ?
ਬਿਲਕੁਲ ਜੀ, 100% ਵਿਸ਼ਵਾਸ ਹੈ, ਪੱਕਾ ਬਣੇਗੀ। ਔਰ ਆਪਾਂ 2 ਸਾਲ ਬਾਅਦ ਜਦੋਂ ਟੈਸਟ ਕਲੀਅਰ ਕਰੇਗੀ ਤਾਂ ਫਿਰ ਮਿਲਾਂਗੇ, ਜ਼ਰੂਰ ਦੱਸਾਂਗੇ।
ਬੇਟੇ, ਕੀ ਨਾਮ ਹੈ ਆਪਣਾ?
ਸਰ, ਮੇਰਾ ਨਾਮ ਸਿਮਰਨਜੋਤ ਕੌਰ ਹੈ ਤੇ ਮੈਂ ਡਾਕਟਰ ਹਰੀ ਸਿੰਘ ਸੇਵਕ ਸਕੂਲ ਆਫ ਐਮੀਨੈਂਸ ਕੋਟਕਪੂਰਾ ਦੀ ਵਿਦਿਆਰਥਣ ਹਾਂ ਤੇ ਮੇਰੇ 10th ਦੇ ਵਿੱਚੋਂ 98.15% ਨੰਬਰ ਆਏ ਆ।
ਗੁੱਡ।
ਤੇ ਇਸ ਦੇ ਲਈ ਮੈਂ ਆਪਣੇ ਟੀਚਰਸ, ਪੇਰੈਂਟਸ ਤੇ ਪ੍ਰਿੰਸੀਪਲ ਸਰ ਦਾ ਬਹੁਤ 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 thank you ਕਰਦੀ ਹਾਂ।
ਬੇਟੇ, ਕੀ ਕਾਰਨ ਕੀ ਹੈ, ਇੰਨੇ ਨੰਬਰ ਕਿਵੇਂ ਆ ਗਏ? ਕਿੰਨਾ ਚਿਰ ਪੜ੍ਹਦੇ ਹੋ?
ਸਰ, ਡੇਲੀ 4 ਟੂ 5 ਆਵਰਸ ਪੜ੍ਹਦੀ ਸੀ।
ਅੱਛਾ।
ਹਾਂਜੀ ਸਰ।
ਤੇ ਹੋਰ ਜਿਹੜੇ ਤੇਰੇ ਨਾਲ ਦੇ ਬੱਚੇ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਹੈ?
ਸਰ, ਇਹੀ ਕਿ ਮਤਲਬ ਕਿ ਵੱਧ ਤੋਂ ਵੱਧ ਪੜ੍ਹੋ, ਮਿਹਨਤ ਕਰੋ।
ਤੇ ਸਰਕਾਰੀ ਸਕੂਲਾਂ ਤੇ ਪ੍ਰਾਈਵੇਟ ਸਕੂਲਾਂ ਦੀਆਂ ਸਹੂਲਤਾਂ 'ਚ ਕੋਈ ਲੱਗਦਾ ਫਰਕ ਤੁਹਾਨੂੰ?
ਨਹੀਂ ਸਰ, ਕੁਝ ਖਾਸ ਫਰਕ ਨਹੀਂ, ਸਭ ਕੁਝ ਵਧੀਆ ਹੈ। ਇੱਥੇ ਸਾਨੂੰ ਵੈਲ ਕੁਆਲੀਫਾਈਡ ਟੀਚਰਸ ਮਿਲਦੇ ਆ, ਬਹੁਤ ਅੱਛਾ ਸਟਾਫ ਮਿਲਦਾ, ਬਹੁਤ ਵਧੀਆ।
ਤੁਹਾਡੀ ਇਸ ਪ੍ਰਾਪਤੀ ਦੇ ਵਿੱਚ ਜ਼ਿਆਦਾ ਯੋਗਦਾਨ ਅਧਿਆਪਕਾਂ ਦਾ ਹੈ ਕਿ ਮਾਪਿਆਂ ਦਾ?
ਸਰ, ਟੀਚਰਸ ਦਾ ਸਭ ਤੋਂ ਪਹਿਲਾਂ।
ਟੀਚਰ ਦਾ ਜ਼ਿਆਦਾ ਹੈ, ਮਾਪਿਆਂ ਦਾ?
ਸਰ, ਪੇਰੈਂਟਸ ਦਾ ਵੀ ਉਨਾ ਹੀ ਆ।
ਪੜ੍ਹ ਲਿਖ ਕੇ ਕੀ ਬਣਨਾ ਚਾਹੁੰਦੇ ਹੋ?
ਸਰ, ਮੈਂ ਡਾਕਟਰ ਬਣਨਾ ਚਾਹੁੰਦੀ ਹਾਂ।
ਤੇ ਡਾਕਟਰ ਬਣਨ ਦਾ ਇਹ ਕਿਉਂ ਕਿੱਤਾ ਚੁਣਿਆ ਆਪਾਂ?
ਸਰ, ਕਿਉਂਕਿ ਵਧੀਆ ਲੱਗਦਾ ਡਾਕਟਰ ਬਣਨਾ।
ਵਧੀਆ ਲੱਗਦਾ। ਸਪੀਕਰ ਸਾਹਿਬ ਨੇ ਕਿਹਾ ਵੀ ਕਮਜ਼ੋਰ ਹੈ, ਉਹਦਾ ਕੀ ਕਾਰਨ ਹੈ? ਕਮਜ਼ੋਰੀ ਕਿਉਂ ਹੈ? ਨਹੀਂ, ਪੜ੍ਹਾਈ ਜ਼ਿਆਦਾ ਕਰਨ ਕਰਕੇ?
ਨਹੀਂ ਸਰ।
ਨਹੀਂ, ਕਮਜ਼ੋਰ ਤਾਂ ਨਹੀਂ ਗਈ।
ਹਾਂਜੀ।
ਹੋਰ ਤਗੜੀ।
ਹਾਂ।
ਜਸਪ੍ਰੀਤ ਕੌਰ ਜੀ।
ਕਿਹੜਾ ਪਿੰਡ ਆ?
ਪੰਜ ਗਰਾਈਂ ਖੁਰਦ।
ਕੀ ਕਹਿਣਾ ਚਾਹੁੰਦੇ ਹੋ ਬੇਟੀ ਦੀ ਪ੍ਰਾਪਤੀ ਤੇ?
ਹਾਂਜੀ, ਬਹੁਤ ਖੁਸ਼ੀ ਹੋਈ ਹੈ ਸਾਨੂੰ ਜੀ। ਹਾਂਜੀ, ਬਹੁਤ ਵਧੀਆ ਬੱਚਾ, ਬਹੁਤ ਮਿਹਨਤੀ ਹੈ, ਬਹੁਤ ਲਗਨ ਨਾਲ ਪੜ੍ਹਦੀ ਹੈ।
ਅੱਛਾ।
ਹਾਂਜੀ।
ਸ਼ੁਰੂ ਤੋਂ ਹੀ?
ਹਾਂਜੀ ਹਾਂ, ਸ਼ੁਰੂ ਤੋਂ ਹੀ।
ਕੋਈ ਇਹ ਸਕੂਲ ਲਈ ਪੜ੍ਹਾਈ ਦੌਰਾਨ ਕੋਈ ਅਧਿਆਪਕਾਂ ਦਾ ਉਲਾਂਭਾ ਗਿਆ ਹੋਵੇ ਬੇਟੀ ਬਾਰੇ?
ਨਹੀਂ ਸਰ।
ਅੱਜ ਤੇ ਨਹੀਂ ਗਿਆ?
ਨਹੀਂ ਜੀ।
ਅੱਛਾ।
ਹਾਂਜੀ, ਹਰ ਵਾਰ ਪਾਸ ਹੁੰਦੀ ਹੈ ਬਿਨਾਂ ਟਿਊਸ਼ਨ ਤੋਂ।
ਬਿਨਾਂ ਟਿਊਸ਼ਨ ਤੋਂ।
ਹਾਂਜੀ।
ਆਪਣਾ?
ਗੁਰਚਰਨ ਸਿੰਘ।
ਗੁਰਚਰਨ ਸਿੰਘ ਜੀ, ਕੀ ਕਹਿਣਾ ਚਾਹੋਗੇ?
ਹਾਂਜੀ, ਬੇਟੀ ਆਪਣੀ ਮੈਰਿਟ ਵਿੱਚ ਆਈ ਹੈ ਜੀ, ਮੈਰਿਟ ਲਿਸਟ ਵਿੱਚ।
ਜੀ।
ਹਾਂਜੀ, ਸਾਰੇ ਸਕੂਲ ਨੂੰ ਮੈਂ ਆਪਦੇ ਵੱਲੋਂ ਵਧਾਈਆਂ ਦਿੰਦਾ ਜੀ।
ਵਧੀਆ ਲੱਗਾ?
ਵਧੀਆ ਲੱਗਿਆ ਜੀ।
ਮੈਂ Panna Lal, principal, doctor Hari Singh Sewak school of eminence, Kotkapura. ਕੱਲ੍ਹ ਜੋ ਸਿੱਖਿਆ ਵਿਭਾਗ ਵੱਲੋਂ 10ਵੀਂ ਜਮਾਤ ਦਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਨਤੀਜਾ ਘੋਸ਼ਿਤ ਕੀਤਾ ਗਿਆ, ਉਸ ਦੇ ਵਿੱਚ ਸਾਡੇ ਸਕੂਲ ਦੀ ਗੁੜੀਆ ਸਿਮਰਨਜੋਤ ਕੌਰ 20ਵਾਂ ਸਥਾਨ ਲੈ ਕੇ ਮੈਰਿਟ ਦੇ ਵਿੱਚ ਆਈ ਹੈ। ਬੜੀ ਖੁਸ਼ੀ ਦੀ ਗੱਲ ਆ, ਸਾਡੇ ਲਈ ਬੜੇ ਮਾਣ ਦੀ ਗੱਲ ਆ, ਕਿਉਂਕਿ ਐਸਓਈ ਸਕੂਲ ਦਾ ਇਹ ਪਹਿਲਾ ਬੈਚ ਆ ਜਿਸ ਨੇ 10ਵੀਂ ਕਲਾਸ ਬੋਰਡ ਐਗਜ਼ਾਮ ਦੇ ਵਿੱਚ ਅਪੀਅਰ ਹੋਏ ਨੇ ਤੇ ਪਹਿਲੇ ਬੈਚ ਨੇ ਹੀ ਮੈਰਿਟ ਹਾਸਲ ਕੀਤੀ ਆ। ਪੂਰੇ ਇਲਾਕੇ ਲਈ, ਪੂਰੇ ਸਮਾਜ ਲਈ ਬਹੁਤ ਖੁਸ਼ੀ ਦੀ ਗੱਲ ਆ ਤੇ ਗੁੜੀਆ ਸਾਡੀ ਜੋ ਕਿ ਬੜੀ ਅਗਾਂਹ ਵਧੂ ਆ ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਉਸਨੇ ਸਾਇੰਸ ਦੇ ਵਿੱਚ 100 ਚੋਂ 100 ਮਾਰਕਸ ਹਾਸਲ ਕੀਤੇ ਹੈ।
ਗੁੱਡ।
ਸਾਇੰਸ ਦੇ ਨਾਲ ਨਾਲ ਮੈਥ ਦੇ ਵਿੱਚੋਂ 100 ਚੋਂ 100, ਇੱਕ ਬਹੁਤ ਵੱਡੀ ਗੱਲ ਹੈ ਇੱਕ ਸਰਕਾਰੀ ਸਕੂਲ ਦੇ ਲਈ। ਤੇ ਇਸ ਤੋਂ ਵੀ ਵੱਧ ਉਤਸ਼ਾਹ ਦੀ ਗੱਲ ਇਹ ਹੈ ਕਿ ਉਹ ਗੁੜੀਆ ਨੇ ਜੋ ਆਪਣੇ ਸੁਪਨੇ ਦੱਸੇ ਨੇ, ਉਹ ਕਿ ਉਹ ਇੱਕ ਡਾਕਟਰ ਬਣਨਾ ਚਾਹੁੰਦੀ ਹੈ, ਸਮਾਜ ਦੀ ਸੇਵਾ ਕਰਨਾ ਚਾਹੁੰਦੀ ਹੈ। ਇੱਕ ਪਿੰਡ ਦੇ ਵਿੱਚੋਂ ਉੱਠਦੀ ਹੋਈ ਕੁੜੀ ਮੈਰਿਟ ਦੇ ਵਿੱਚ ਆਉਂਦੀ ਆ, ਇਸ ਤੋਂ ਵੱਧ ਖੁਸ਼ੀ ਦੀ ਗੱਲ ਹੋਰ ਕੋਈ ਨਹੀਂ ਹੋ ਸਕਦੀ। ਅੱਜ ਸਾਡੇ ਦਰਮਿਆਨ ਮਾਨਯੋਗ ਸਪੀਕਰ ਵਿਧਾਨ ਸਭਾ ਪਹੁੰਚੇ, ਉਹਨਾਂ ਨੇ ਗੁੜੀਆ ਨੂੰ ਆਸ਼ੀਰਵਾਦ ਵੀ ਦਿੱਤਾ ਤੇ 31,000 ਰੁਪਈਆ ਉਹਨੂੰ ਇਨਾਮ ਦੇਣ ਦੀ ਘੋਸ਼ਣਾ ਵੀ ਕੀਤੀ ਹੈ। ਸਾਡੇ ਸਕੂਲ ਵੱਲੋਂ ਵੀ 2 ਸਾਲ ਦੇ ਲਈ ਉਹਦੀ ਬਿਲਕੁਲ ਫੀਸ ਮਾਫ ਕੀਤੀ ਗਈ ਆ ਤੇ 11,000 ਰੁਪਏ ਅਸੀਂ ਸਕੂਲ ਵੱਲੋਂ ਨਗਦ ਕੈਸ਼ ਪ੍ਰਾਈਜ਼ ਉਸ ਕੁੜੀਆਂ ਨੂੰ ਦੇਵਾਂਗੇ। ਬਹੁਤ ਖੁਸ਼ੀ ਆ, ਬਹੁਤ ਲੋਕ ਸਾਡੇ ਨਾਲ ਖੁਸ਼ੀ ਸਾਂਝੀ ਕਰ ਰਹੇ ਆ, ਵੱਖੋ ਵੱਖਰੇ ਵਿਭਾਗ ਦੇ ਲੋਕ, ਵੱਖੋ ਵੱਖਰੇ ਸੰਸਥਾਵਾਂ ਦੇ ਲੋਕ ਆ ਰਹੇ।